ਆਰਸੀ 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 ਨੀ ਮਾਏ, ਬੋਲਦਾ ਪਿਆਰ ਨਾਲ ਫਾਰਸੀ ਨੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel Atlas of Punjab ਤੇ। ਅੱਜ ਅਸੀਂ ਤੁਹਾਨੂੰ ਔਰਤਾਂ ਦੇ ਪਾਏ ਜਾਣ ਵਾਲੇ ਗਹਿਣੇ ਆਰਸੀ ਦੇ ਬਾਰੇ ਦੱਸਾਂਗੇ। ਆਰਸੀ ਸ਼ਬਦ ਦਾ ਅਰਥ ਸ਼ੀਸ਼ਾ ਹੁੰਦਾ ਹੈ। ਆਰਸੀ ਸ਼ਬਦ ਸਾਡੀ ਗੁਰਬਾਣੀ ਵਿੱਚ ਵੀ ਆਉਂਦਾ ਹੈ, ਇਹ ਮਨ ਆਰਸੀ ਕੋਈ ਗੁਰਮੁਖ ਵੇਖੇ। ਆਰਸੀ ਸੋਨੇ ਦਾ ਉਹ ਗਹਿਣਾ ਹੈ ਜਿਸ ਨੂੰ ਔਰਤਾਂ ਹੱਥ ਦੇ ਉੱਪਰ ਪਾਉਂਦੀਆਂ ਹਨ, ਜਿਸ ਦੇ ਉੱਪਰ ਛੋਟਾ ਜਿਹਾ ਸ਼ੀਸ਼ਾ ਲੱਗਿਆ ਹੁੰਦਾ ਹੈ। ਇਹ ਇੱਕ ਮੁੰਦਰੀ ਹੁੰਦੀ ਹੈ ਜਿਸ ਵਿੱਚ ਇੱਕ ਸ਼ੀਸ਼ਾ ਜੜਿਆ ਹੁੰਦਾ ਹੈ, ਜੋ ਚਿਹਰਾ ਦੇਖਣ ਦੇ ਲਈ ਵਰਤਿਆ ਜਾਂਦਾ ਹੈ। ਆਰਸੀ ਦੀ ਸਹਾਇਤਾ ਨਾਲ ਔਰਤਾਂ ਪਰਦੇ ਵਿੱਚ ਹੀ ਜਦ ਜੀ ਚਾਹੇ ਆਪਣਾ ਚਿਹਰਾ ਦੇਖ ਸਕਦੀਆਂ ਹਨ। ਨਵ ਵਿਆਹੀਆਂ ਔਰਤਾਂ ਨੂੰ ਆਪਣਾ ਆਪ ਦੇਖਣਾ ਬਹੁਤ ਵਧੀਆ ਲੱਗਦਾ ਸੀ, ਪਰ ਆਪਣੇ ਵੱਡ ਵਡੇਰਿਆਂ ਦੀ ਸ਼ਰਮ ਕਰਕੇ ਉਹ ਸਭ ਦੇ ਸਾਹਮਣੇ ਸ਼ੀਸ਼ਾ ਨਹੀਂ ਦੇਖ ਸਕਦੀਆਂ ਸਨ, ਜਿਸ ਕਰਕੇ ਉਹ ਆਰਸੀ ਦੀ ਵਰਤੋਂ ਕਰਦੀਆਂ ਸਨ। ਇਹ ਗਹਿਣਾ ਕੁੜੀਆਂ ਨੂੰ ਵਿਆਹ ਵੇਲੇ ਪਾਇਆ ਜਾਂਦਾ ਸੀ। ਆਰਸੀ ਵਿਆਹੁੰਦੜ ਕੁੜੀ ਦਾ ਸਹੁਰਾ ਪਰਿਵਾਰ ਭੇਜਦਾ ਹੈ, ਪਰ ਕਈ ਵਾਰੀ ਪੇਕਾ ਪਰਿਵਾਰ ਵੀ ਪਾ ਦਿੰਦਾ ਹੈ। ਅੱਜ ਕੱਲ੍ਹ ਮਾਡਰਨ ਜ਼ਮਾਨਾ ਹੋਣ ਕਰਕੇ ਕੁੜੀਆਂ ਨੇ ਇਹ ਗਹਿਣੇ ਪਾਉਣਾ ਬੰਦ ਕਰ ਦਿੱਤਾ ਹੈ, ਜਿਸ ਕਰਕੇ ਇਹ ਗਹਿਣੇ ਬਿਲਕੁਲ ਅਲੋਪ ਹੁੰਦੇ ਜਾ ਰਹੇ ਹਨ। ਧੰਨਵਾਦ।